ਕੱਪੜੇ ਧੋਣ ਲੱਗੇ ਬਸ ਆਹ ਇੱਕ ਚੀਜ਼ ਕੱਪੜਿਆਂ ਦੇ ਵਿੱਚ ਪਾ ਦਿਓ, ਨਾ ਤੁਹਾਡੇ ਕੱਪੜਿਆਂ ਨੂੰ ਪ੍ਰੈੱਸ ਕਰਨ ਦੀ ਲੋੜ ਪੈਣੀ ਹੈ, ਨਾ ਬੋਰ ਆਉਣਾ ਕੱਪੜੇ ਉੱਤੇ, ਨਾ ਹੀ ਕੱਪੜੇ ਤੁਹਾਡੇ ਦਾ ਰੰਗ ਜਾਊਗਾ, ਬਿਲਕੁਲ ਚਿੱਟੇ ਬੇਦਾਗ ਕੱਪੜੇ ਨਿਕਲੂਗੇ। ਘੜੇ ਦੇ ਵਿੱਚ ਇਨੋ ਦਾ ਕਮਾਲ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ, ਇੰਨਾ ਜ਼ਿਆਦਾ ਫਰਿੱਜ ਤੋਂ ਵੀ ਜ਼ਿਆਦਾ ਠੰਡਾ ਪਾਣੀ। ਬਸ ਇਹਦਾ ਇਸਤੇਮਾਲ ਇਸ ਤਰ੍ਹਾਂ ਕਰੋ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸਦੇ ਰਹੇ ਹਾਂ। ਸਾਡੇ ਕੋਲ ਨਾ ਘਿਓ ਦੇ ਡੱਬੇ ਹੁੰਦੇ ਆ ਜਾਂ ਸਟੀਲ ਦੇ ਹੋ ਗਏ ਜਾਂ ਇਸ ਤਰ੍ਹਾਂ ਪਲਾਸਟਿਕ ਦੇ ਡੱਬੇ ਹੈ ਨਾ, ਇਹਨਾਂ ਦੀ ਮਤਲਬ ਸਾਂਭ ਸੰਭਾਲ ਆਪਾਂ ਕਿਸ ਤਰ੍ਹਾਂ ਕਰਨੀ ਹੈ, ਤੁਹਾਨੂੰ ਤਰੀਕਾ ਸ਼ੇਅਰ ਕਰਨ ਲੱਗੇ ਹਾਂ। ਇੱਥੇ ਆਪਾਂ ਮੈਂ ਕੌਲੀ ਕੋਈ ਵੀ ਤੁਸੀਂ ਲੈ ਸਕਦੇ ਹੋ, ਇਹ ਕਾਗਜ਼ ਵਾਲੀ ਕੌਲੀ ਤੇ ਪਲਾਸਟਿਕ ਦੀ ਕੌਲੀ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਹੜੇ ਕਿ ਨੋਰਮਲ ਡੂਨੇ ਵਗੈਰਾ ਹੁੰਦੇ ਆ। ਤੇ ਆ ਲਓ, ਤੇ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਕੈਂਚੀ ਦੇ ਨਾਲ ਜਾਂ ਤੁਸੀਂ ਕਰਦ ਦੇ ਨਾਲ ਇਸ ਤਰ੍ਹਾਂ ਕੱਟ ਕੇ ਇਹਦੇ ਉੱਤੇ ਢੱਕਣ ਦੇ ਸਾਈਜ਼ ਦਾ ਕੱਟ ਕੇ ਇਹਦੇ ਉੱਤੇ ਇਸ ਤਰ੍ਹਾਂ ਰੱਖ ਦੇਣਾ ਹੈ। ਦੇਖੋ, ਜਦੋਂ ਵੀ ਆਪਾਂ ਘੇ ਵਗੈਰਾ ਕੱਢਦੇ ਆ, ਘੇ ਥੱਲੇ ਡਿੱਗ ਜਾਂਦਾ ਹੈ ਨਾ, ਇਹਦੇ ਨਾਲ ਇੱਕ ਤਾਂ ਘੇ ਵੀ ਨਹੀਂ ਥੱਲੇ ਡਿੱਗਣਾ। ਥੋੜ੍ਹਾ ਜਿਹੜਾ ਚਮਚਾ ਵਗੈਰਾ ਰੱਖਣਾ ਹੁੰਦਾ ਨਾ, ਉਹ ਵੀ ਆਪਾਂ ਇਹਦੇ ਉੱਤੇ ਰੱਖ ਸਕਦੇ ਹਾਂ। ਤੇ ਜੇ ਘੇ ਵਗੈਰਾ ਇਹਨੂੰ ਸਾਈਡ 'ਤੇ ਲੱਗਾ, ਬਾਅਦ ਵਿੱਚ ਤੁਸੀਂ ਇਹਨੂੰ ਘੇ ਨੂੰ ਵੀ ਇਕੱਠਾ ਕਰ ਸਕਦੇ ਹੋ, ਹੈ ਨਾ। I hope ਇਹ ਵਾਲੀ ਟਿਪਸ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਚਲਿਏ ਜੀ, ਹੁਣ ਅਗਲੀ ਟਿਪਸ ਵੱਲ ਚੱਲਦੇ ਹਾਂ। ਤੁਹਾਨੂੰ ਪਤਾ ਵੀ ਗਰਮੀਆਂ ਦਾ ਕਿੰਨਾ ਬੁਰਾ ਹਾਲ ਆ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਗਰਮੀ ਹੈ ਤੇ ਇੱਦਾਂ ਵੀ ਬੱਤੀ ਵੀ ਬਹੁਤ ਘੱਟ ਘਰ 'ਚ ਰਹਿੰਦੀ ਹੈ। ਤਾਂ ਆਪਾਂ ਅੱਜ ਤੁਹਾਨੂੰ ਬਿਨਾਂ ਫਰਿੱਜ ਤੋਂ ਨਾ ਪਾਣੀ ਇੰਨਾ ਪਾਣੀ ਨੂੰ ਠੰਡਾ ਕਰਨ ਦਾ ਤਰੀਕਾ। ਆਪਾਂ ਇੱਥੇ ਇਨੋ ਲਿਆ, ਇਹਨਾਂ ਨੂੰ ਆਪਾਂ ਘੜੇ ਦੇ ਵਿੱਚ ਪਾ ਲੈਣਾ ਹੈ। ਘੜੇ ਦੇ ਵਿੱਚ ਪਾਉਣ ਦੇ ਨਾਲ ਤੁਸੀਂ ਕੀ ਕਰਨਾ, ਜਿਹੜਾ ਪਾਣੀ ਹੋਣਾ ਨਾ, ਥੋੜ੍ਹਾ ਜਿਹਾ ਪਾਣੀ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ ਜਿੰਨੇ ਘੜੇ ਨੂੰ। ਤੇ ਤੁਸੀਂ ਦੇਖੋਗੇ ਨਾ, ਮਤਲਬ ਵਾਸ਼ ਕਰਨ ਤੋਂ ਬਾਅਦ ਹੀ ਆਪਾਂ ਇਹ ਨਹੀਂ ਵੀ ਧੁੱਪ ਵਗੈਰਾ 'ਚ ਸੁਕਾਉਣਾ, ਕੁਛ ਨਹੀਂ, ਬਸ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨਾ। ਜਿਹੜੇ ਮਤਲਬ ਸਾਈਡਾਂ 'ਤੇ ਇਹਨਾਂ ਦੇ ਕੋਨੇ ਜਿਹੇ ਹੁੰਦੇ ਆ ਨਾ, ਜਾਂ ਜਿਨ੍ਹਾਂ 'ਚ ਪਾਣੀ ਸਿੰਮਦਾ ਰਹਿੰਦਾ, ਉਹ ਨਾ ਸਿੰਮੇ, ਹੈ ਨਾ। ਤੇ ਉਹਨਾਂ ਸਾਰਿਆਂ ਨੂੰ ਜਿੰਨੇ ਵੀ ਇਹਦੇ ਹੋਲ ਹੋਣੇ ਨਾ, ਕਵਰ ਕਰ ਲੈਣਾ ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਿਆ। ਵਾਸ਼ ਕਰਕੇ ਇਹਨੂੰ ਆਪਾਂ ਪਾਣੀ ਦੇ ਨਾਲ ਭਰ ਕੇ ਰੱਖ ਲੈਣਾ। ਦਸ ਕੁ ਮਿੰਟਾਂ ਤੱਕ ਤੁਸੀਂ ਇੱਦਾਂ ਹੀ ਪਾਣੀ ਨਾਲ ਇਹਨੂੰ ਭਰਿਆ ਰਹਿਣ ਦਿਓ। ਪਰ ਉਹ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਸੀਂ ਜਿੰਨੇ ਵੀ ਕਮਾਲ ਦੇ ਟਿਪਸ ਤੁਸੀਂ ਵੀਡੀਓ ਦੇ ਵਿੱਚ ਦੇਖ ਸਕੋ। ਤੇ ਆਹ ਦੇਖ ਲਓ ਜੀ, ਦਸ ਮਿੰਟ ਹੋ ਗਿਆ ਪਾਣੀ ਨੂੰ ਆਪਾਂ ਭਰ ਕੇ ਰੱਖਿਆ ਤੇ ਪਾਣੀ ਤੁਸੀਂ ਦੇਖ ਸਕਦੇ ਬਾਹਰ ਜ਼ਿਆਦਾ ਕਿੰਨਾ ਜ਼ਿਆਦਾ ਠੰਡਾ। ਆਪਾਂ ਤੁਹਾਨੂੰ ਵਿੱਚੋਂ ਪਾਣੀ ਵੀ ਕੱਢ ਕੇ ਘੜੇ 'ਚ ਦਿਖਾ ਦਿੰਦੇ ਆ। ਤੇ ਆਹ ਦੇਖੋ ਜੀ, ਜਦ ਕਿ ਸਿਰਫ ਦਸ ਮਿੰਟ ਹੋਏ ਆ ਤੇ ਦਸ ਮਿੰਟ ਦਾ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਠੰਡਾ ਪਾਣੀ ਹੋਇਆ। ਉਹ ਤੋਂ ਬਾਅਦ ਵੀ ਆਪਣਾ ਤੇ ਕਾਫੀ ਅੱਧੇ ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ ਸੀ ਘੜੇ ਦੇ ਵਿੱਚ ਪਾਣੀ ਰੱਖਿਆ ਹੋਇਆ, ਤੇ ਉਦੋਂ ਬਾਅਦ ਵੀ ਆਪਾਂ ਘੜੇ 'ਚ ਜਦੋਂ ਪਾਣੀ ਕੱਢਿਆ ਤਾਂ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿੰਨਾ ਜ਼ਿਆਦਾ ਠੰਡਾ, ਬਰਫ਼ ਵਾਂਗੂ ਪਾਣੀ ਠੰਡਾ ਹੋਇਆ ਸੀ, ਜਿੱਦਾਂ ਆਪਾਂ ਫਰਿੱਜ ਦੇ ਵਿੱਚ ਰੱਖਿਆ ਹੁੰਦਾ ਹੈ। ਇਹ ਵਾਲੀ ਟਿਪਸ ਆਪਾਂ ਜ਼ਰੂਰ ਘਰ ਦੇ ਵਿੱਚ ਇਸਤੇਮਾਲ ਕਰਦੇ ਹਾਂ ਤੇ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਚਲੀਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਗਰਮੀਆਂ ਦੇ ਮੌਸਮ ਦੇ ਵਿੱਚ ਨਾ ਡੱਬੇ ਦੇ ਵਿੱਚ ਕੀੜੀਆਂ ਵਗੈਰਾ ਪੈ ਜਾਂਦੀਆਂ ਹਨ ਰੋਟੀ ਵਾਲੇ ਡੱਬੇ 'ਚ। ਆਪਾਂ ਇੱਥੇ ਕੀ ਕਰਨਾ, ਨਮਕ ਲੈਣਾ। ਨਮਕ ਨੂੰ ਰੋਟੀ ਬਣਾਉਣ ਤੋਂ ਪਹਿਲਾਂ ਨਮਕ ਨੂੰ ਇਹਦੇ ਵਿੱਚ ਇਸ ਤਰ੍ਹਾਂ ਪਾ ਦੇਣਾ ਤੇ ਉਹਦੇ ਬਾਅਦ ਆਪਾਂ ਇਹਦੇ ਉੱਤੇ ਰੱਖ ਦੇਣਾ ਹੈ ਪੋਣਾ। ਪੋਣੇ ਨਾਲ ਚੰਗੀ ਤਰ੍ਹਾਂ ਕਵਰ ਕਰਕੇ ਉਹਦੇ ਬਾਅਦ ਤੁਸੀਂ ਰੋਟੀਆਂ ਰੱਖੋਗੇ, ਤੁਹਾਡੀਆਂ ਰੋਟੀਆਂ ਦੇ ਵਿੱਚ ਕਦੀ ਵੀ ਕੀੜੀਆਂ ਨਹੀਂ ਆਉਣੀਆਂ, ਕਿਉਂਕਿ ਲੂਣ ਦੀ ਸਮੈਲ ਤੇ ਕੀੜੀਆਂ ਪਹਿਲਾਂ ਹੀ ਭੱਜ ਜਾਂਦੀਆਂ। I hope ਇਹ ਵਾਲੀ ਟਿਪਸ ਵੀ ਵਧੀਆ ਲੱਗੀ ਹੋਗੀ। ਚਲੀਏ ਜੀ, ਅਗਲੀ ਟਿਪ ਚੱਲਦੇ। ਆਪਣੇ ਕੱਪੜਿਆਂ ਤੁਸੀਂ ਦੇਖ ਸਕਦੇ ਇੱਥੇ ਕਿੰਨੇ ਜ਼ਿਆਦਾ ਵਲ ਪਏ ਹੋ।
ਕਈ ਹੁੰਦੇ ਨਾ ਜਿਹੜੇ ਮਤਲਬ ਕੱਪੜਿਆਂ ਨੂੰ ਪ੍ਰੈਸ ਨਹੀਂ ਕਰਨਾ ਚਾਹੁੰਦੇ ਹੈ ਨਾ, ਤਾਂ ਉਹਨਾਂ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਪਾਂ ਹਾਜ਼ਰ ਹਾਂ। ਇੱਥੇ ਮੈਂ ਸਰਫ ਪਾ ਲਿਆ, ਕੋਈ ਵੀ ਸਰਫ ਤੁਸੀਂ ਲੈ ਸਕਦੇ। ਇੱਥੇ ਇੱਕ ਬਰਫ਼ ਲਈ ਹੈ, ਬਰਫ਼ ਪਾ ਲਿਆ। ਤੁਸੀਂ ਠੰਡਾ ਪਾਣੀ ਵੀ ਫਰਿੱਜ ਦਾ ਵਰਤ ਸਕਦੇ ਹੋ। ਅਤੇ ਹੁਣ ਬਸ ਆਹ ਜਿਹੜੇ ਕੱਪੜੇ ਆਪਾਂ ਇਹਦੇ ਵਿੱਚ ਵਾਸ਼ ਕਰ ਲੈਣੇ ਚੰਗੀ ਤਰ੍ਹਾਂ, ਮਤਲਬ ਦਸ ਕੁ ਮਿੰਟ ਤੱਕ ਆਪਾਂ ਇਹਨੂੰ ਭਿਓ ਕੇ ਰੱਖ ਦੇਣਾ ਕੱਪੜਿਆਂ ਨੂੰ, ਜਾਂ ਪੰਜ ਮਿੰਟ ਤੱਕ ਵੀ ਤੁਸੀਂ ਰੱਖ ਸਕਦੇ ਹੋ। ਜਿੰਨੇ ਕੁ ਤੁਸੀਂ ਕੱਪੜੇ ਸਾਫ਼ ਕਰਨੇ ਹੁਣੀ ਮਤਲਬ ਇਸ ਤਰ੍ਹਾਂ ਸਾਫ਼ ਕਰ ਲਓ, ਬਾਅਦ ਵਿੱਚ ਨੂੰ ਚੰਗੀ ਤਰ੍ਹਾਂ ਤੁਸੀਂ ਇਹਦੇ ਵਿੱਚ ਰੱਖ ਦਿਓ। ਅਤੇ ਇਹ ਵਾਲੀ ਟਿਪਸ ਵੀ ਬਹੁਤ ਜ਼ਿਆਦਾ ਕਮਾਲ ਦੀ ਟਿਪਸ ਹੈਗੀ ਹੈ, ਇਸ ਕਰਕੇ ਤੁਹਾਨੂੰ ਆਪਾਂ ਸ਼ੇਅਰ ਕਰਨ ਲੱਗੇ ਹਾਂ। ਅਤੇ ਕਿੱਥੋਂ ਤੁਸੀਂ ਵੀਡੀਓ ਵਾਚ ਕਰ ਰਹੇ ਹੋ, ਕਿੰਨੀ ਤੁਹਾਡੇ ਇੱਧਰ ਗਰਮੀ ਪੈਂਦੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਪੰਛੀਆਂ ਵਾਸਤੇ ਵੀ ਜ਼ਰੂਰ ਆਪਣੇ ਘਰ ਦੇ ਆਸ-ਪਾਸ ਪੰਛੀਆਂ ਨੂੰ ਜ਼ਰੂਰ ਪਾਣੀ ਵਗੈਰਾ ਠੰਡਾ ਫਰਿੱਜ ਦਾ ਪਾ ਕੇ ਜ਼ਰੂਰ ਰੱਖਿਆ ਕਰੋ। ਜੇ ਨਹੀਂ ਹੈ ਤਾਂ ਘੜੇ ਮਿੱਟੀ ਵਾਲੇ ਬਰਤਨ 'ਚ ਪਾਣੀ ਰੱਖਿਆ ਕਰੋ। ਦਸ ਮਿੰਟ ਹੋ ਗਿਆ, ਤੁਸੀਂ ਦੇਖ ਸਕਦੇ ਇੱਧਰ ਵੀ ਪਾਣੀ ਕੱਪੜੇ ਜਿਹੜੇ ਕੱਢਣੇ ਉਹ ਵੀ ਮੈਂ ਠੰਡਾ ਪਾਣੀ ਹੋਈ ਵਰਤਿਆ ਹੈ। ਅਤੇ ਆਪਾਂ ਕੀ ਕਰਨਾ, ਇੱਧਰਲੇ ਕੱਪੜੇ ਵਗੈਰਾ ਕੱਢ ਕੇ ਅਤੇ ਇਹਦੇ ਵਿੱਚ ਪਾ ਦੇਣੇ। ਅਤੇ ਕੱਪੜੇ ਤੁਸੀਂ ਦੇਖ ਸਕਦੇ ਸਿਰਫ ਇਸ ਤਰ੍ਹਾਂ ਹੀ ਤੁਸੀਂ ਨਿਚੋੜਨੇ ਆ ਕੱਪੜਿਆਂ ਨੂੰ। ਅਤੇ ਜਿੰਨੇ ਘੱਟ ਤੁਸੀਂ ਕੱਪੜੇ ਨਿਚੋੜੋਗੇ ਹੈ ਨਾ, ਇਹਦੇ ਜਦੋਂ ਪਾਣੀ ਦੂਏ 'ਚ ਵੀ ਕੱਢਣਾ ਉਹਦੇ ਵਿੱਚ ਹੀ ਬਹੁਤ ਜ਼ਿਆਦਾ ਘੱਟ ਕੱਪੜੇ ਨਿਚੋੜਿਓ ਤੁਸੀਂ। ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਕੱਪੜੇ ਕੱਢੋਗੇ ਨਾ ਪਾਣੀ ਦੇ ਵਿੱਚ, ਠੰਡੇ ਪਾਣੀ ਦੇ ਵਿੱਚ, ਉਸ ਤਰ੍ਹਾਂ ਹੀ ਤੁਹਾਡੇ ਕੱਪੜੇ ਬਿਲਕੁਲ ਸਾਫ਼ ਰਹਿਣੇ ਆ। ਤੁਹਾਨੂੰ ਕੱਪੜੇ ਜਦੋਂ ਸੁੱਕ ਜਾਣੇ, ਪ੍ਰੈਸ ਕਰਨ ਦੀ ਵੀ ਨਹੀਂ ਲੋੜ ਪੈਣੀ ਹੈ। ਕੱਪੜੇ ਬਿਲਕੁਲ ਤੁਹਾਡੇ ਐਨ ਦੇਖੋ ਜੀ ਕਿੰਨੇ ਜ਼ਿਆਦਾ ਪਹਿਲਾਂ ਵਲ ਪਏ ਸੀ, ਹੁਣ ਕਿੰਨੇ ਜ਼ਿਆਦਾ ਕਲੀਅਰ ਹੈ ਨਾ, ਵਲ ਬਿਲਕੁਲ ਨਹੀਂ ਹੈ। ਜਦੋਂ ਸੁੱਕ ਜਾਣੇ ਤਾਂ ਬਿਲਕੁਲ ਸਾਫ਼ ਐਨ ਹੋ ਗਏ, ਜਿੱਦਾਂ ਪ੍ਰੈਸ ਹੀ ਕੀਤੇ ਹੁੰਦੇ ਘਰ ਹੀ ਸੂਟ। I hope ਇਹ ਵਾਲੀ ਟਿਪਸ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਜੀ ਆਹ ਤੁਸੀਂ ਸੂਟ ਵੀ ਦੇਖ ਸਕਦੇ ਹੋ, ਸੁੱਕਣ ਤੋਂ ਬਾਅਦ ਬਹੁਤ ਘੱਟ ਵਲ ਹੈ, ਇੰਨੇ ਜ਼ਿਆਦਾ ਵਲ ਨਹੀਂ ਹੈਗੇ, ਬਹੁਤ ਜ਼ਿਆਦਾ ਘੱਟ ਵਲ ਪਏ ਹੋਏ ਆ। ਤੇ ਆਹ ਦੇਖੋ ਜਿਸ ਤਰ੍ਹਾਂ ਸੂਟ ਪਾਇਆ ਉਸ ਤਰ੍ਹਾਂ ਦਾ ਹੀ ਹੈ, ਤੁਸੀਂ ਬਿਨਾਂ ਪ੍ਰੈਸ ਕੀਤੇ ਸੂਟ ਵਗੈਰਾ ਇਹ ਪਾ ਸਕਦੇ ਹੋ।